ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ Vishav Punjabi Tv, ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਗੰਧੜ, ਜਿਹੜਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ ਤੇ ਮਲੋਟ ਹਲਕੇ ਦਾ ਪਿੰਡ ਹੈ। ਤੇ ਇੱਥੇ ਆਪਾਂ ਅੱਜ ਤੋਂ ਇੱਕ ਸਾਲ ਪਹਿਲਾਂ ਇੱਕ ਨੌਜਵਾਨ ਦੀ ਵੀਡੀਓ ਪਾਈ ਸੀ, ਜਿਹੜਾ ਨੌਜਵਾਨ MA ਕਰਕੇ ਤੇ ਕਣਕ ਦੇ ਸਿੱਟੇ ਚੁਗ ਰਿਹਾ ਸੀ। ਬੜਾ ਸਾਡਾ ਦਿਲ ਪਸੀਜ ਗਿਆ ਤੇ ਅਸੀਂ ਕੋਲ ਦੀ ਲੰਘੇ ਆਉਂਦੇ ਸੀ ਤੇ ਮੁ- ਮੁੰਡੇ ਨੂੰ ਅਸੀਂ ਇੱਥੇ ਕਿਸੇ ਦਾ ਘਰ ਪੁੱਛਿਆ ਤੇ ਸਾਨੂੰ ਲੱਗਿਆ ਵੀ ਮੁੰਡਾ ਪੜ੍ਹਿਆ ਲਿਖਿਆ ਲੱਗਦਾ। ਪੁੱਛਿਆ ਜਦੋਂ ਅਸੀਂ, ਇਹਨੇ ਕਿਹਾ ਵੀ ਮੈਂ MA ਪੋਲੀਟੀਕਲ ਸਾਇੰਸ ਹੈ, ਪਰ ਮੈਂ ਬੜੇ ਥਾਵਾਂ ਤੇ ਜਾ ਕੇ ਜੋਬ ਦੇ ਵਾਸਤੇ ਮੈਂ ਟਰਾਈ ਕੀਤੀ ਹੈ, ਪਰ ਮੈਨੂੰ ਜੋਬ ਨਹੀਂ ਮਿਲੀ ਕਿਉਂਕਿ ਮੇਰੇ ਕੋਲ ਪੈਸਾ ਹੈ ਨਹੀਂ, ਮੈਂ ਗਰੀਬ ਹਾਂ, ਇਸੇ ਕਰਕੇ ਮੈਂ ਸਿੱਟੇ ਚੁਗ ਰਿਹਾ ਵੀ ਦੋ ਮਣ ਕਣਕ ਹੋ ਜੂਗੀ, ਚਲੋ ਕੋਈ ਸਾਡੇ ਦੋ ਮਹੀਨੇ ਟੱਪਣਗੇ। ਤੇ ਦਿਹਾੜੀ ਕਰਦਾ ਸੀ ਮੁੰਡਾ ਵਿਚਾਰਾ, ਦਿਨੇ ਵੀ ਕਰਦਾ, ਰਾਤ ਨੂੰ ਵੀ ਕਰਦਾ ਤੇ ਫੇਰ ਜਾ ਕੇ ਆਪਦੀ ਪੜ੍ਹਾਈ ਦਾ ਖਰਚਾ ਕੱਢਦਾ ਸੀ। ਤੇ ਇੱਕ ਪਾਸੇ ਤਾਂ ਜਿਹੜੀ ਸਰਕਾਰ ਬੜੇ ਦਾਅਵੇ ਦਮਜੇ ਮਾਰੀ ਜਾਂਦੀ ਹੈ ਕਿ ਅਸੀਂ ਪੰਜਾਹ ਹਜ਼ਾਰ ਨੌਕਰੀਆਂ ਦਿੱਤੀਆਂ, ਤੇ ਪੰਜਾਹ ਹਜ਼ਾਰ ਨੌਕਰੀਆਂ ਦਿੱਤੀਆਂ ਕਿਹਨੂੰ? ਇਹ ਜਿਹੇ ਜਿਹੜੇ ਬੇਰੁਜ਼ਗਾਰ ਮੁੰਡੇ ਆ, ਬੱਚੇ ਆ, ਕੁੜੀਆਂ ਆ, ਮੁੰਡੇ ਆ, ਉਹ ਤਾਂ ਐ ਰੋਂਦੇ ਫਿਰਦੇ ਆ, ਸਿੱਟੇ ਚੁਗਦੇ ਫਿਰਦੇ ਆ। MA ਪਾਸ ਇੱਕ ਜਿਹੜਾ ਬੱਚਾ ਉਹ ਸਿੱਟੇ ਚੁਗਦਾ ਫਿਰਦਾ ਹੈ, ਝੋਨਾ ਲਾਉਂਦਾ। ਹੁਣ ਅੱਜ ਘਰੇ ਸਾਨੂੰ ਮਿਲ ਗਿਆ ਤੇ ਝੋਨਾ ਲਾਉਂਦਾ ਹੈ, ਨਾਲ ਇਹ ਆਪਦੀ ਪੜ੍ਹਾਈ ਵੀ ਕਰਦਾ, ਈਟੀਟੀ ਵੀ ਕਰਦਾ ਹੈ, ਤੇ ਫਿਰ ਨਾ ਇਹਨੂੰ ਕੋਈ ਖਰਚਾ ਸਰਕਾਰ ਦਿੰਦੀ ਹੈ। ਕਰੇ ਤਾਂ ਕੀ ਕਰੇ, ਮਾਪੇ ਕਰਨ ਤਾਂ ਕੀ ਕਰਨ? ਇਹ ਸਰਕਾਰ ਵਾਸਤੇ ਬਹੁਤ ਵੱਡਾ ਸਵਾਲ ਹੈ। ਤੇ ਇੱਥੋਂ ਦੀ ਮਲੋਟ ਹਲਕੇ ਦੀ ਜਿਹੜੀ ਐਮਐਲਏ ਤੇ ਉਸ ਤੋਂ ਬਾਅਦ ਜਿਹੜੇ ਮਿਨਿਸਟਰ ਵੀ ਬਣ ਗਏ ਬੀਬੀ ਬਲਜੀਤ ਕੌਰ, ਉਹਨਾਂ ਦਾ ਕਦੇ ਧਿਆਨ ਨਹੀਂ ਗਿਆ ਇਹਨਾਂ ਵੀ ਨਹੀਂ। ਜਦੋਂ ਚੋਣਾਂ ਹੁੰਦੀਆਂ, ਵੋਟਾਂ ਆਉਂਦੀਆਂ, ਉਦੋਂ ਧਿਆਨ ਆਉਂਦਾ ਹੈ ਵੀ ਇਹ ਮੁੰਡਾ, ਇਹਨਾਂ ਦੀਆਂ ਵੋਟਾਂ ਪੰਜ ਰਹਿ ਗਈਆਂ ਤੇ ਘਰੇ ਆਉਂਦੇ ਆ। ਉਸ ਤੋਂ ਬਾਅਦ ਭੁੱਲ ਜਾਂਦੇ ਆ ਵੀ ਇੱਥੇ ਗੁਰਮੀਤ ਸਿੰਘ ਗੰਧੜਾ ਦਾ ਵੀ ਕੋਈ ਹੈਗਾ ਜਿਹੜਾ ਮੁੰਡਾ ਇੰਨਾ ਪੜ੍ਹਨ ਦੇ ਵਿੱਚ ਕਲੇਵਰ ਹੈ, ਸਮਾਰਟ ਹੈ, ਜਿਹਦੇ ਅੱਸੀ ਅੱਸੀ ਪਚਾਸੀ ਪਚਾਸੀ ਪਰਸੈਂਟ ਨੰਬਰ ਆਉਂਦੇ ਆ। ਤੇ ਅੱਜ ਇਹ ਵਿਚਾਰਾ ਜਿਹੜਾ ਗਰੀਬ ਬੰਦਾ ਸਾਡੇ 'ਚ ਬੈਠਾ, ਅਸੀਂ ਇਹਨੂੰ ਬੁਲਾਇਆ ਵੀ ਆ ਕੇ ਅਸੀਂ ਤੇਰੀ ਇੰਟਰਵਿਊ ਕਰਨੀ ਹੈ, ਤੇ ਕੰਮ ਕਰਦਾ, ਖੇਤਾਂ 'ਚ ਕੰਮ ਕਰਦਾ ਇਹ ਸਾਡੇ ਜਾ ਕੇ ਪਹੁੰਚਿਆ। ਪਹਿਲਾਂ ਤਾਂ ਗੁਰਮੀਤ ਸਿੰਘ, ਸਾਡੇ ਚੈਨਲ ਤੇ ਆਉਣ ਲਈ ਤੂੰ ਸਾਨੂੰ ਟਾਈਮ ਦਿੱਤਾ, ਤੇਰਾ ਬਹੁਤ ਬਹੁਤ ਸਹੀ ਸਵਾਗਤ ਕਰਦੇ ਹਾਂ। ਗੁਰਮੀਤ ਸਿੰਘ ਜੀ, ਵੀ ਤੁਸੀਂ ਪਹਿਲਾਂ ਆਫ ਕੈਮਰਾ ਸਾਨੂੰ ਦੱਸਿਆ ਹੈ ਵੀ ਮੈਂ MA ਪੋਲੀਟੀਕਲ ਸਾਇੰਸ, ਵੀ ਜੋਬ ਵਾਸਤੇ ਕੋਈ ਟਰਾਈ ਨਹੀਂ ਕੀਤੀ, ਜਾਂ ਤੈਨੂੰ ਜੋਬ ਮਿਲੀ ਨਹੀਂ, ਜਾਂ ਕੀ ਗੱਲ ਹੈ? ਫਿਰ ਤੈਨੂੰ ਅੱਗੇ ਫਿਰ ਈਟੀਟੀ ਹੁਣ ਤੂੰ ਸ਼ੁਰੂ ਕਰ ਲਈ, ਇਹ ਜੋਬ ਤੈਨੂੰ ਮਿਲੀ ਕਿਤੇ ਨਹੀਂ?
ਅਹ ਬਹੁਤ ਥਾਂ ਤੇ ਟਰਾਈ ਕੀਤਾ ਜੀ, ਕਾਫੀ ਥਾਂ ਤੇ ਪੇਪਰ ਵੀ ਦੇ ਕੇ ਆਇਆ। I think ਮੈਂ ਅੰਮ੍ਰਿਤਸਰ, ਪਟਿਆਲਾ, ਕਾਫੀ ਜਗ੍ਹਾ ਤੇ ਮਤਲਬ ਪੇਪਰ ਦਿੱਤੇ ਤੇ ਨਹੀਂ ਕਿਤੇ ਮਤਲਬ ਹਜੇ ਤੱਕ ਨੰਬਰ ਨਹੀਂ ਆਇਆ।
ਜੀ।
ਅੱਛਾ, ਬਹੁਤ ਥਾਵਾਂ ਤੇ ਪੇਪਰ ਦਿੱਤੇ ਤੇ ਕਿਤੇ ਮਤਲਬ ਤੁਸੀਂ ਸਾਨੂੰ ਇਹ ਵੀ ਦੱਸਿਆ ਸੀ ਵੀ ਸਾਡੇ ਕੁਝ ਮੁੰਡੇ ਆ ਜਿਹੜੇ ਪੈਸੇ ਪੂਸੇ ਦੇ ਕੇ ਲੱਗ ਗਏ ਤੇ ਤੂੰ ਗਰੀਬ ਬੰਦਾ, ਤੇਰੇ ਕੋਲ ਪੈਸਾ ਵੀ ਹੈ ਨਹੀਂ, ਤੇਰੇ ਕੋਲੇ ਤਾਂ ਤੂੰ ਮੈਨੂੰ ਦੱਸਿਆ ਵੀ ਕਿਰਾਇਆ ਵੀ ਹੈ ਨਹੀਂ। ਫਿਰ ਗੌਰਮੈਂਟ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਵੀ ਇਹ ਆਮ ਲੋਕਾਂ ਦੀ ਸਰਕਾਰ ਹੈ, ਗਰੀਬਾਂ ਦੀ ਸਰਕਾਰ ਹੈ। ਤੁਸੀਂ ਕਿਵੇਂ ਸਮਝਦੇ ਹੋ?
ਜਦੋਂ ਮਤਲਬ ਈਟੀਟੀ ਕਰ ਰਿਹਾ ਜੀ ਮੈਂ, ਤੇ ਹੁਣ ਮੇਰੀ ਫੀਸ ਜਿਹੜੀ ਮੈਂ ਸਾਡੇ ਪਿੰਡ ਦੇ ਵਿੱਚੋਂ ਮੈਂ ਵਿਆਜ ਤੇ ਪੈਸੇ ਲੈ ਕੇ ਭਰੀ ਹੋਈ ਆ, ਤੇ ਉਹਦੀ ਜਿਹੜੀ ਫੀ ਵਿਆਜ ਤੇ ਜਿਹੜੇ ਪੈਸੇ ਫੜੇ ਹੋਏ ਆ ਉਹਨੂੰ ਲਾਹੁਣ ਵਾਸਤੇ ਤੇ ਖੇਤਾਂ 'ਚ ਕੰਮ ਕਰਨ ਦੀ ਮਤਲਬ ਲੋੜ ਪੈ ਰਹੀ ਹੈ ਨਾ। ਤਾਂ ਸਰਕਾਰ ਨੂੰ ਚਾਹੀਦਾ ਵੀ ਜਦੋਂ ਬੱਚੇ ਪੜ੍ਹ ਰਹੇ ਨੇ ਤਾਂ ਉਹਨਾਂ ਨੂੰ ਨਾਲ ਦੀ ਨਾਲ ਕੋਈ ਸਹਾਇਤਾ ਅਲੱਗ ਤੋਂ, ਵਜ਼ੀਫੇ ਦੇ ਨਾਲ ਅਲੱਗ ਤੋਂ ਕੋਈ ਖਰਚਾ ਪਾਣੀ ਦਿੱਤਾ ਜਾਵੇ, ਤਾਂ ਜੋ ਮਤਲਬ ਜਿਹੜਾ ਉਹ ਆਪਦਾ ਬੱਸ ਕਿਰਾਇਆ ਤਾਂ ਕੱਢ ਸਕਣ ਤੇ ਘਰ ਤੇ ਸਿਰ ਤੇ ਬੋਝ ਨਾ ਬਣੇ।
ਗੁਰਮੀਤ ਜੀ, ਅੱਜ ਅਸੀਂ ਤੁਹਾਡੇ ਦੰਦੜ ਵਿੱਚ ਪਹੁੰਚੇ ਹਾਂ। ਸਰਕਾਰਾਂ ਜਿਹੜੀਆਂ ਵਾਅਦਾ ਕਰਦੀਆਂ, ਅਸੀਂ ਜਿਹੜੇ ਗਰੀਬ ਬੱਚਿਆਂ ਨੂੰ ਅਸੀਂ ਇੰਨੀਆਂ ਨੌਕਰੀ ਦੇ ਦਿੱਤੀਆਂ, ਇੰਨੀਆਂ ਨੌਕਰੀ ਦੇ ਦਿੱਤੀਆਂ। ਅਸੀਂ ਜਦੋਂ ਤੁਹਾਡੇ ਘਰ ਦੇ ਵਿੱਚ ਦੇਖਿਆ ਕਿ ਤੁਸੀਂ ਬਹੁਤ ਹੀ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹੈ, ਠੀਕ ਹੈ, ਪਰ ਤੁਹਾਡੀ ਜਿਹੜੀ ਐਜੂਕੇਸ਼ਨ ਹੈ ਬਹੁਤ ਵਧੀਆ ਹੈ। ਕਿੱਥੇ ਸਰਕਾਰਾਂ ਮਾਰ ਪੈਂਦੀ ਹੈ ਵੀ ਜਿਹੜਾ ਗਰੀਬ ਬੱਚਾ ਹੈ ਉਹ ਸਰਕਾਰੀ ਨੌਕਰੀਆਂ ਤੇ ਨਹੀਂ ਪਹੁੰਚ ਸਕਦਾ। ਕੀ ਕਾਰਨ ਹੈ, ਸਰਕਾਰ ਇਹਨਾਂ ਗਰੀਬਾਂ ਕੰਨੀ ਕਿਉਂ ਨਹੀਂ ਧਿਆਨ ਦੇ ਰਹੀ?
ਜਦੋਂ ਆਪਾਂ ਪੜ੍ਹ ਤਾਂ ਜਾਂਦੇ ਜੀ ਬਹੁਤ, ਮਤਲਬ ਉਦੋਂ ਬਾਅਦ ਜਦੋਂ ਪੇਪਰ ਦੀ ਤਿਆਰੀ ਕਰਨ ਦਾ ਸਮਾਂ ਆਉਂਦਾ ਉਦੋਂ ਬੱਚੇ ਪਹੁੰਚ ਜਾਂਦੇ ਖੇਤਾਂ ਦੇ ਵਿੱਚ, ਕਿਉਂਕਿ ਕੰਪੀਟੀਸ਼ਨ ਬਹੁਤ ਆ।
ਹੂੰ ਹੂੰ ਹੂੰ
ਤੇ ਜਦੋਂ ਤੁਹਾਨੂੰ ਅਲੱਗ ਤੋਂ ਟਾਈਮ ਨਹੀਂ ਮਿਲਦਾ, ਇਕੱਲਾ ਤੁਸੀਂ ਕਾਲਜ ਪੜ੍ਹ ਲਿਆ, ਉਸ ਤੋਂ ਬਾਅਦ ਤੁਸੀਂ ਤਿਆਰੀ ਕਰਨ ਲਈ ਤੁਹਾਨੂੰ ਸਮਾਂ ਨਹੀਂ ਮਿਲਦਾ, ਤੁਹਾਨੂੰ ਆਰਥਿਕ ਚਿੰਤਾ ਵੀ ਸਾਡੇ ਘਰ ਦੀ ਰੋਟੀ ਦਾ ਫਿਕਰ ਰਹਿੰਦਾ ਹਰ ਸਮੇਂ, ਤਾਂ ਉਦੋਂ ਫਿਰ ਧਿਆਨ ਨਹੀਂ ਦਿੱਤਾ ਜਾਂਦਾ। ਜਦੋਂ ਬੱਚਾ ਦਿਹਾੜੀ ਜਾਊਗਾ ਤਾਂ ਉਦੋਂ ਪੜ੍ਹਿਆ ਫਿਰ ਨਹੀਂ ਜਾਂਦਾ। ਉਸ ਤੋਂ ਜਦੋਂ ਧਿਆਨ ਹਟ ਗਿਆ ਤਾਂ ਮਤਲਬ ਇਹ ਹੋ ਹੀ ਜਾਂਦਾ ਵੀ ਪੇਪਰ ਦੀ ਤਿਆਰੀ ਧਿਆਨ ਨਹੀਂ ਦਿੰਦੇ, ਪੇਪਰ ਕਲੀਅਰ ਨਹੀਂ ਹੁੰਦੇ, ਤਾਂ ਕਰਕੇ ਨੌਕਰੀ ਤੋਂ ਬੱਚਾ ਦੂਰ ਹੋ ਜਾਂਦਾ।
ਪੜ੍ਹਿਆ ਨਹੀਂ।
ਸਰਕਾਰ ਨੂੰ ਚਾਹੀਦਾ ਕਿ ਇਹਦਾ ਕੋਈ ਹੱਲ ਕਰੇ, ਆਰਥਿਕਤਾ ਦਾ ਹੱਲ ਕਰੇ।
ਇੱਕ ਤੁਸੀਂ ਦੱਸ ਰਹੇ ਸੀਗੇ ਸਾਡੇ ਪਿੰਡਾਂ ਦੀ ਵਾਸਤੇ ਕੋਈ ਸਹੂਲਤ ਨਹੀਂ। ਤੁਸੀਂ ਦੱਸ ਰਹੇ ਸੀ ਅਸੀਂ ਪੰਜ ਕਿਲੋਮੀਟਰ ਤੁਰ ਕੇ ਆਉਣੇ ਸ਼ਾਮ ਨੂੰ। ਕੋਈ ਇਸ ਪ- ਪਿੰਡਾਂ ਕੰਨੀ ਕੋਈ ਸਰਕਾਰੀ ਬੱਸ ਦਾ ਕੋਈ ਸਹੂਲਤ ਹੈਗੀ ਹੈ ਤਾਂ ਜੋ ਇੱਥੋਂ ਦੀ ਜਿਹੜੀਆਂ ਕੁੜੀਆਂ ਜਾਂ ਕੋਈ ਬੱਚੇ ਆ ਪੜ੍ਹਨ ਵਾਸਤੇ ਕੋਈ ਕਾਲਜ, ਮੰਨ ਲਓ ਸਰਕਾਰੀ ਕਾਲਜ ਮੁਕਤਸਰ ਜਾ ਵੜਨ ਜਾਂ ਬਠਿੰਡਾ ਜਾ ਵੜਨ ਜਾਂ ਕਿਤੇ ਹੋਰ ਕਾਲਜ ਵਿੱਚ ਪੜ੍ਹਨ ਜਾਣ, ਟਾਈਮ ਸਿਰ ਜਾਣ?
ਜਦੋਂ ਅਸੀਂ ਸੁਬਾਹ ਜਾਂਦੇ ਹਾਂ, ਸੁਬਾਹ ਤਾਂ ਬਹੁਤ ਸਾਰੇ ਪਿੰਡ ਦੇ ਕੋਈ ਜੇ ਨੌਜਵਾਨ ਜਾਂ ਕੋਈ ਵੀ ਬਾਹਰ ਜਾਂਦੇ, ਉਹਨਾਂ ਨੂੰ ਹੱਥ ਦੇ ਕੇ ਅਸੀਂ ਚੜ੍ਹ ਜਾਂਦੇ ਹਾਂ, ਪੰਜ ਕਿਲੋਮੀਟਰ ਤੱਕ ਚਿੱਬੜ ਵਾਲੀ ਜਾ ਕੇ ਚੜ੍ਹਨਾ ਪੈਂਦਾ ਸਾਨੂੰ।
ਹੂੰ ਹੂੰ ਹੂੰ
ਤਾਂ ਜਦੋਂ ਸ਼ਾਮ ਨੂੰ ਦੁਪਹਿਰ ਟਾਈਮ ਕੋਈ ਨਹੀਂ ਆਉਂਦਾ, ਦੁਪਹਿਰ ਟਾਈਮ ਮਤਲਬ ਸਾਨੂੰ ਤਿੰਨ ਵਜੇ ਵਾਪਸ ਆਉਂਦੇ ਹਾਂ ਤਾਂ ਉਸ ਸਮੇਂ ਕੋਈ ਵੀ ਨਹੀਂ ਹੁੰਦਾ ਗਾ ਰਾਹ ਦੇ ਵਿੱਚ, ਤਾਂ ਸਾਨੂੰ ਪੰਜ ਕਿਲੋਮੀਟਰ ਤੁਰ ਕੇ ਆਉਣਾ ਪੈਂਦਾ। ਮੁੰਡੇ ਤਾਂ ਚਲੋ ਆ ਜਾਂਦੇ ਫਿਰ ਵੀ ਔਖੇ ਸੌਖੇ, ਤੁਰ ਫਿਰ ਤੁਰ ਕੇ, ਤੇ ਜਦੋਂ ਜਿਹੜੀਆਂ ਕੁੜੀਆਂ ਹੁੰਦੀਆਂ ਉਹਨਾਂ ਨੂੰ ਬਹੁਤ ਔਖਾ ਹੁੰਦਾ। ਇਸ ਕਰਕੇ ਸਾਡੇ ਪਿੰਡ ਦੀਆਂ ਕੁੜੀਆਂ ਜਿੰਨੀਆਂ ਵੀ ਆ ਆਫਟਰ ਪਲੱਸ ਟੂ, ਉਹ ਕਾਲਜ ਜਾਣ ਤੋਂ ਗਰੇਜ ਗਰੇਜ ਕਰਦੀਆਂ ਤੇ ਬਹੁਤ ਸਾਰੇ ਮਾਪੇ ਵੀ ਕਹਿੰਦੇ ਆ, ਤੁਹਾਨੂੰ ਛੱਡ ਕੇ ਆਉਣਾ ਪਊਗਾ, ਤੁਹਾਨੂੰ ਲੈ ਕੇ ਆਉਣਾ ਪਊਗਾ, ਇਸ ਲਈ ਤੁਸੀਂ ਰਹਿਣ ਹੀ ਦਿਓ।
ਗੁਰੇਜ਼ ਕਰਦੇ ਜਾਂ ਲੈ ਕੇ ਆਉਣਾ ਪਊਗਾ, ਇਹ ਸਮੱਸਿਆ ਹੈਗੀ ਹੈ।
ਤੁਸੀਂ ਪਲੱਸ ਟੂ ਤੋਂ ਬਾਅਦ ਸਾਡੇ ਪਿੰਡ ਦੀਆਂ ਜਿਹੜੀਆਂ ਕੁੜੀਆਂ ਉਹ ਇਦਾਂ ਹੀ ਰਹਿ ਜਾਂਦੀਆਂ ਨੇ।
ਅੱਛਾ,
ਤਾਂ ਇਸ ਲਈ ਜੇ ਮਤਲਬ ਬੱਸਾਂ ਰੈਲੀ ਤੇ ਜਾ ਹਾਂ ਰੈਲੀ ਤੇ ਜਾ ਸਕਦੀਆਂ ਰੋਡਵੇਜ, ਪੰਜਾਬ ਰੋਡਵੇਜ, ਤੇ ਸਾਡੇ ਪਿੰਡ ਕਿਉਂ ਨਹੀਂ ਆ ਸਕਦੀਆਂ?
ਕੋਈ ਸਹੂਲਤ ਹੋਵੇ ਬੱਸਾਂ ਦੀ। ਹਾਂ
ਇਹ ਸਵਾਲ ਕੱਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਹੀਂ, ਜਿਹੜੀਆਂ ਇਸ ਤੋਂ ਪਹਿਲਾਂ ਰਹੀਆਂ ਅਕਾਲੀ ਕਾਂਗਰਸ ਦੀਆਂ ਸਰਕਾਰਾਂ, ਉਹਨਾਂ ਨੂੰ ਵੀ ਬਹੁਤ ਕਿਹਾ, ਪਰ ਕਿਸੇ ਨੇ ਵੀ ਅੱਜ ਤੱਕ ਨਹੀਂ ਹੱਲ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਹੱਲ ਹੋਵੇਗਾ ਕਿ ਨਹੀਂ ਹੋਵੇਗਾ।
ਹਾਂ, ਤੁਹਾਡਾ ਜਿਹੜਾ ਐਜੂਕੇਸ਼ਨ ਕਰਕੇ ਟੀਚਾ ਕੀ ਆ ਵੀ ਅਸੀਂ ਮੈਂ ਇੱਥੇ ਤੱਕ ਪਹੁੰਚਣਾ?
ਮੇਰਾ ਸ਼ੁਰੂ ਤੋਂ ਹੀ ਟੀਚਾ ਹੈ ਜੀ ਐਜੂਕੇਸ਼ਨ ਡਿਪਾਰਟਮੈਂਟ ਦਾ, ਤੇ ਮੇਰਾ ਜਦੋਂ ਮੈਂ ਪਲੱਸ ਟੂ ਕਰਕੇ ਬੀਐਡ ਭਰੀ ਤਾਂ ਬੀਐਡ ਵਿੱਚ ਮੇਰਾ ਮਤਲਬ ਪੰਜ ਸਟੇਸ਼ਨ ਭਰੇ ਮੈਂ, ਤੇ ਪੰਜੇ ਸਟੇਸ਼ਨਾਂ ਦੇ ਵਿੱਚ ਜਦੋਂ ਮੈਂ ਐਂਟਰੈਂਸ ਦਿੱਤਾ ਤੇ ਮੇਰਾ ਪਾਸ ਹੋ ਗਿਆ। ਦੋ ਹਜ਼ਾਰ ਵੀਹ ਦੀ ਗੱਲ ਹੈ। ਉਦੋਂ ਉਸ ਤੋਂ ਬਾਅਦ ਜਦੋਂ ਮਤਲਬ ਮੈਂ ਬੀਐਡ ਲਈ ਗਿਆ ਤਾਂ ਉਹ ਕਾਲਜ ਨੇ ਮੈਨੂੰ ਕਿਹਾ ਵੀ ਤੀਹ ਹਜ਼ਾਰ ਰੁਪਈਆ ਪਹਿਲੀ ਕਿਸ਼ਤ ਆ ਤੇ ਡੇਢ ਲੱਖ ਰੁਪਈਆ ਲੱਗੂਗਾ। ਉਦੋਂ ਕਾਂਗਰਸ ਦੀ ਸਰਕਾਰ ਬਣੀ ਸੀ। ਪਹਿਲਾਂ ਜਦੋਂ ਕਾਂਗਰਸ ਦੀ ਸਰਕਾਰ ਤੋਂ ਪਹਿਲਾਂ ਐਸਸੀ ਬੱਚਿਆਂ ਦੀ ਜਿਹੜੀ ਬੀਐਡ ਸੀ ਉਹ ਦਸ ਹਜ਼ਾਰ ਚ ਹੁੰਦੀ ਸੀ। ਜਦੋਂ ਕਾਂਗਰਸ ਦੀ ਸਰਕਾਰ ਬਣ ਗਈ, ਇਹਨਾਂ ਨੇ ਰੂਲ ਬਦਲਤਾ ਵੀ ਜਿਹੜੀ ਸਕਾਲਰਸ਼ਿਪ ਆ ਉਹ ਬੱਚੇ ਦੇ ਖਾਤੇ 'ਚ ਹੀ ਆਊਗੀ ਤੇ ਕਾਲਜ ਨੂੰ ਸਾਰੇ ਪੈਸੇ ਬੱਚਾ ਪੇ ਕਰੇਗਾ। ਡੇਢ ਲੱਖ ਰੁਪਈਆ ਫੀਸ ਉਹਨਾਂ ਨੇ ਕਹਿਤੀ ਵੀ ਲੱਗੂਗੀ, ਤਾਂ ਅਸੀਂ ਡੇਢ ਲੱਖ ਨਹੀਂ ਦੇ ਸਕਦੇ ਸੀ, ਇਸ ਕਰਕੇ ਮੈਨੂੰ ਉਹ ਬੀਐਡ ਛੱਡਣੀ ਪਈ ਉਸ ਟਾਈਮ। ਉਸ ਤੋਂ ਬਾਅਦ ਮੈਂ MA 'ਚ ਐਡਮਿਸ਼ਨ ਲਈ ਜੀ, MA ਮੇਰੀ ਹੋ ਗਈ ਰੀਜਨਲ ਸੈਂਟਰ ਦੇ ਵਿੱਚ, ਠੀਕ ਹੈ।
ਤੇ ਟੀਚਾ ਹੁਣ ਕੀ ਹੈ?
ਠੀਕ
ਅਸੀਂ ਟੀਚਰ ਬਣਨਾ ਜਾਂ ਇਹ ਦੁਕਾਨ ਉੱਪਰ ਲੈਵਲ ਤੇ ਜਾਣਾ, ਕੋਈ ਹੋਰ ਮੰਨ ਲਓ ਆਈ ਅਫਸਰ ਬਣਨਾ ਜਾਂ ਹੋਰ ਬਣਨਾ?
ਮੇਰਾ ਮੇਰਾ ਪਹਿਲਾਂ ਤੋਂ ਹੀ ਟੀਚਰ ਬਣਨ ਦਾ ਸੁਪਨਾ ਰਿਹਾ ਤੇ ਇਸ ਕਰਕੇ ਮੈਂ ਬੀਐਡ ਦੇ ਵਿੱਚ ਟਰਾਈ ਕਰਦਾ ਰਿਹਾ ਕਰਦਾ ਰਿਹਾ। ਉਹ ਕਰੋਨਾ ਜਦੋਂ ਆ ਗਿਆ, ਉਸ ਸਮੇਂ ਉਹਨਾਂ ਨੇ ਜਿਹੜੇ ਘਰੇ ਬੈਠੇ ਬੱਚਿਆਂ ਨੂੰ ਸੌ ਸੌ ਨੰਬਰ ਦਿੱਤਾ ਜੀ, ਉਹਨਾਂ ਦੀ ਮੈਰਿਟ ਸਰਕਾਰ ਨੇ ਈਟੀ ਦੇ ਜਿੰਨੀ ਐਡਮਿਸ਼ਨ ਸੀ ਉਹ ਸਾਰੀ ਮੈਰਿਟ ਬੇਸ ਕਰ ਲਈ ਉਹਨਾਂ ਨੇ, ਨੰਬਰ ਬੇਸ, ਠੀਕ ਹੈ ਜੀ। ਤੇ ਉਹ ਸਾਰੇ ਸੌ ਚੋਂ ਸੌ ਵਾਲੇ ਨੰਬਰ ਜਿੰਨੇ ਵੀ ਲਏ ਸੀ ਕਰੋਨਾ ਵਾਲਿਆਂ ਨੇ, ਉਹ ਸਾਰੇ ਈਟੀ ਦੇ ਐਡਮਿਸ਼ਨ ਲੈ ਜਾਂਦੇ ਸੀ। ਤੇ ਮੇਰੇ ਅੱਸੀ ਪਰਸੈਂਟ ਸੀਗੇ, ਅੱਸੀ ਪਰਸੈਂਟ ਹੋਣ ਦੇ ਬਾਵਜੂਦ ਵੀ ਮੈਂ ਹਰ ਵਾਰ ਰਹਿ ਜਾਂਦਾ। ਇਸ ਵਾਰ ਜਦੋਂ ਸਰਕਾਰ ਨੇ ਆਪਦਾ ਪਲਾਨ ਚੇਂਜ ਕੀਤਾ ਵੀ ਅਸੀਂ ਗ੍ਰੈਜੂਏਸ਼ਨ ਵਾਲੇ ਜਿਹੜੇ ਬੱਚੇ ਉਹਨਾਂ ਨੂੰ ਈਟੀ ਦੀ ਐਡਮਿਸ਼ਨ ਦੇਵਾਂਗੇ, ਉਦੋਂ ਵਿੱਚ ਪੇਪਰ ਹੋਇਆ ਜੀ, ਪੇਪਰ ਦੇ ਵਿੱਚ ਸਾਡੀ ਮੈਰਿਟ ਬਣੀ, ਮੈਰਿਟ ਦੇ ਵਿੱਚ ਮੇਰਾ ਨੰਬਰ ਆ ਗਿਆ ਜੀ। ਉਸ ਤੋਂ ਬਾਅਦ ਮੇਰੀ ਡਾਈਟ ਬਰਕੰਦੀ ਦੇ ਵਿੱਚ ਐਡਮਿਸ਼ਨ ਹੋਈ ਹੈ ਜੀ। ਇਸ ਹੁਣ ਹੁਣ ਮੇਰੀ ਈਟੀਟੀ ਫਾਈਨਲ ਈਅਰ ਆ ਤੇ ਮੈਂ ਹੁਣ ਉਹ ਕਰ ਰਿਹਾ, ਤੇ ਬਸ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਜਲਦੀ ਮੇਰਾ ਇਹ ਸੁਪਨਾ ਪੂਰਾ ਹੋਊ, ਮੈਂ ਟੀਚਰ ਬਣ।
ਬਲਕਰਨ ਜੀ, ਦੇਖੋ ਮੁੰਡਾ ਆਪਣੇ ਕੋਲੇ ਬੈਠਾ ਹੈ, ਸਰਕਾਰਾਂ ਵਾਸਤੇ ਕੀ ਸੁਨੇਹਾ ਦੇਣਾ ਆਪਾਂ ਚਾਹੁੰਦੇ ਆ ਵੀ ਜਿਹੜੇ ਗਰੀਬ ਬੱਚੇ ਆ ਪਿੰਡਾਂ ਦੇ ਵਿੱਚ, ਪਛੜੇ ਮੰਨ ਲਓ ਪਿੰਡਾਂ ਦੇ ਵਿੱਚ ਬੈਠੇ ਆ ਪਿੱਛੇ, ਉਹਨਾਂ ਕੋਈ ਸਹੂਲਤ ਨਹੀਂ ਜਾਣ ਵਾਸਤੇ, ਆਉਣ ਜਾਣ ਵਾਸਤੇ, ਕੋਈ ਕਾਲਜ ਵਿੱਚ ਜਾ ਵੜਨ ਜਾਂ ਕੋਈ ਮੰਨ ਲਓ ਬਠਿੰਡਾ ਜਾ ਕੇ ਕੋਚਿੰਗ ਕਰ ਲੈਣ। ਸਰਕਾਰਾਂ ਨੂੰ ਸਹੂਲਤਾਂ ਜਿਹੜੀਆਂ।
ਇਹ ਇਹ ਸਰਕਾਰ ਦੇ, ਮੈਂ ਤਾਂ ਕਹਿੰਦਾ ਬਹੁਤ ਹੀ ਫੇਲਰ ਸਰਕਾਰ ਹੈ।
ਆਪਾਂ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਰੰਗਲਾ ਪੰਜਾਬ ਬਣ ਜੂਗਾ, ਪਰ ਇਹਨਾਂ ਨੌਜਵਾਨਾਂ ਕਨੀ ਵੇਖੋ ਵੀ ਇਹ ਨੌਜਵਾਨ ਇੰਨੇ ਨੇ ਪੜ੍ਹ ਕੇ, ਜਿਨ੍ਹਾਂ ਦੇ ਮਾਪਿਆਂ ਨੇ ਦਿਹਾੜੀਆਂ ਜਾ ਜਾ ਕੇ ਤੇ ਇਹਨੇ ਆਪ ਮੁੰਡੇ ਨੇ ਦਿਹਾੜੀਆਂ ਜਾ ਕੇ ਸਿੱਟੇ ਚੁੱਕ ਕੇ ਤੇ ਪੜ੍ਹਾਈ ਕੀਤੀ, MA ਕੀਤੀ, ਅੱਜ ਇਹ ਈਟੀਟੀ ਕਰ ਰਿਹਾ ਹੈ। ਤੇ ਪਰ ਲੀਡਰਾਂ ਨੂੰ ਇਹ ਮੁੰਡਾ ਦਿਸਦਾ ਨਹੀਂ, ਇਹ ਘਰੇ ਬੈਠਾ ਦਿਸਦਾ ਨਹੀਂ, ਤੇ ਦਿਸਦੇ ਉਹ ਆ ਜਿਹੜੇ ਚਮਚਾਗਿਰੀ ਕਰਦੇ ਆ ਇਹਨਾਂ ਦੀ, ਜਾ ਕੇ ਚਮਚੀ ਮਾਰਦੇ ਆ। ਅੱਜ ਆਪਾਂ ਅਸੀਂ ਪੱਤਰਕਾਰ ਹੋਣ ਦੇ ਨਾਤੇ ਮੈਂ ਇਹ ਗੱਲ ਕਹਿਣਾ ਕਿ ਸਾਡਾ ਜਿਹੜਾ ਸੰਬੰਧ ਹੈ ਜ਼ਿਆਦਾ ਮਲੋਟ ਦੇ ਨਾਲ ਹੀ ਰਹਿੰਦਾ, ਕਿਉਂਕਿ ਮਲੋਟ ਜਿਹੜਾ ਬਲਾਕ ਹੈ ਸਾਡਾ ਆਪਣਾ ਬਲਾਕ ਹੈ। ਜਦੋਂ ਕੋਈ ਵੀ ਵਰਸ਼ਨ ਲੈਣਾ ਹੋਵੇ ਅਸੀਂ ਬੀਬੀ ਬਲਜੀਤ ਕੌਰ ਜਿਹੜੇ ਕੈਬਨਿਟ ਮਿਨਿਸਟਰ ਆ ਉਹਨਾਂ ਨੂੰ ਫੋਨ ਕਰਦੇ ਆ, ਪਰ ਉਹ ਫੋਨ ਚੱਕਦੇ ਨਹੀਂ ਸਾਡਾ। ਤਿੰਨ ਸਾਲਾਂ ਦੇ ਵਿੱਚ ਉਹਨਾਂ ਨੇ ਸਾਡਾ ਫੋਨ ਨਹੀਂ ਚੱਕਿਆ। ਕਿਸੇ ਪੀਏ ਕੋਲੇ ਹੋਣਾ, ਉਹਨੇ ਵੀ ਸਾਡਾ ਫੋਨ ਨਹੀਂ ਚੱਕਿਆ। ਤੇ ਜਦੋਂ ਇਲੈਕਸ਼ਨ ਲੜਨਾ ਹੁੰਦਾ ਹੈ, ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਇਹਨਾਂ ਐਸ ਗਰੀਬ ਬੰਦਿਆਂ ਦੇ ਆ ਕੇ ਤਲੀਆਂ ਦੇ ਥੱਲੇ ਹੱਥ ਦਿੰਦੇ ਆ। ਕੀ ਯਾਰ ਤੁਸੀਂ ਇਹ ਤੁਸੀਂ ਸੋਚੋ ਕੁਛ ਮਾੜਾ ਮੋਟਾ ਇਹਨਾਂ ਲੋਕਾਂ ਬਾਰੇ ਤੇ ਇਹਨਾਂ ਗਰੀਬਾਂ ਬਾਰੇ ਸੋਚੋ। ਕਿੱਥੋਂ ਤੁਸੀਂ ਲੈਵਲ ਬਰਾਬਰ ਕਰ ਦਿਓਗੇ ਇਹਨਾਂ ਦਾ? ਕਹਿ ਦਿੰਦੇ ਅਸੀਂ ਸਾਰਿਆਂ ਨੂੰ ਬਰਾਬਰ ਕਰ ਦਿਆਂਗੇ, ਕਿਵੇਂ ਬਰਾਬਰ ਹੋ ਜਾਣਗੇ?
ਬਲਤਾਰ ਜੀ, ਫਿਰ ਵੇਖੋ, ਇਹੋ ਜਿਹੇ ਮੁੰਡੇ ਨਸ਼ਿਆਂ ਤੋਂ ਰਹਿਤ ਹੈ, ਜਿਹੜੀ ਲੋਕਾਂ ਨੂੰ ਜਾਗਰਤ ਕਰਦੇ ਆ, ਲੋਕਾਂ ਦੇ ਵਿੱਚ ਇੱਕ ਵਧੀਆ ਮਾਡਲ ਬਣਦੇ ਆ।
ਹਾਂ ਹਾਂ
ਇਹੋ ਜਿਹੇ ਬੱਚਿਆਂ ਨੂੰ ਤੁਸੀਂ ਮੂਹਰੇ ਲਿਆਉਣਾ ਚਾਹੀਦਾ ਹੈ।
ਹਾਂ
ਸਰਕਾਰ ਸਰਕਾਰ ਵਾਸਤੇ ਕੋਈ ਵੱਡੀ ਚੀਜ਼ ਨਹੀਂ ਗੀ।
ਹਾਂ ਤਾਂ ਮੇਰਾ ਇੱਕ ਸਵਾਲ ਰਹਿੰਦਾ ਵੀ ਗੁਰਮੀਤ ਜੀ, ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਪੜ੍ਹਦੇ ਸੀ, ਤੁਸੀਂ ਪਹਿਲਾਂ ਬੱਚੇ ਸੀ, ਸਕੂਲ ਦੀ ਪੜ੍ਹਾਈ ਵੀ ਪੂਰੀ ਕੀਤੀ, ਫਿਰ ਉਸ ਤੋਂ ਬਾਅਦ ਤੁਸੀਂ ਪਲੱਸ ਟੂ ਕੀਤੀ, ਫਿਰ ਤੁਸੀਂ ਮਤਲਬ MA ਕੀਤੀ, ਵੀ ਉਦੋਂ ਤਾਂ ਤੁਹਾਡਾ ਜਿਹੜਾ ਖਰਚਾ ਉਦੋਂ ਮਾਪਿਆਂ ਨੇ ਚੱਕਿਆ ਹੋਣਾ, ਕਿਉਂਕਿ ਬਾਅਦ ਦੇ ਵਿੱਚ ਤਾਂ ਚਲੋ ਤੁਸੀਂ ਕਹਿੰਦੇ ਵੀ ਆਪ ਵੀ ਤੁਸੀਂ ਰਾਤ ਨੂੰ ਵੀ ਦਿਨੇ ਵੀ ਕੰਮ ਕਰਕੇ ਆਪਦਾ ਖਰਚਾ ਖੁਰਚਾ ਕੱਢਦੇ ਆ। ਕਦੇ ਮਾਪਿਆਂ ਨੇ ਇਹ ਤਾਂ ਨਹੀਂ ਤੁਹਾਨੂੰ ਆਖਿਆ ਵੀ ਸਾਥੋਂ ਨਹੀਂ ਤੇਰਾ ਖਰਚਾ ਪੂਰਾ ਹੁੰਦਾ, ਤੇਰੇ ਕੱਪੜੇ ਪੂਰੇ ਹੁੰਦੇ, ਤੇਰੇ ਬੂਟ, ਤੇਰੇ ਫੀਸਾਂ ਪੂਰੀਆਂ ਨਹੀਂ ਹੁੰਦੀਆਂ, ਸਾਥੋਂ ਕਿਰਾਇਆ ਨਹੀਂ ਭਰੀਦਾ, ਤੇ ਤੂੰ ਆ ਜਾ ਘਰੇ, ਘਰੇ ਆ ਕੇ ਕੋਈ ਆਹ ਡੰਗਰ ਵਜਾ ਵਗੈਰਾ ਚਾਰ ਲਾ। ਕਿਉਂਕਿ ਮਾਪਿਆਂ ਨੇ ਤੁਹਾਨੂੰ ਸਪੋਰਟ ਤੈਨੂੰ ਕੀਤੀ ਹੈ ਕਿ ਮਾਪਿਆਂ ਨੇ ਕਦੇ ਇਹ ਵੀ ਆਖਿਆ ਵੀ ਵੀ ਨਹੀਂ ਤੂੰ ਇੱਧਰ ਆ ਜਾ ਤੇ ਤੂੰ ਜਦ ਕੀਤੀ ਹੋਵੇ ਜਦ ਵੀ ਮੈਂ ਤਾਂ ਪੜੂੰਗਾ, ਇਹੋ ਜਿਹੀ ਗੱਲ ਹੋਈ?
ਨਹੀਂ, ਮਾਪਿਆਂ ਨੇ ਤਾਂ ਫੁੱਲ ਸਪੋਰਟ ਕੀਤੀ ਹੈ ਜੀ। ਕਦੇ ਕਦੇ ਆਪ ਨੂੰ ਲੱਗਦਾ ਵੀ ਆਪਾਂ ਬੋਝ ਬਣੇ ਹੋਏ ਆ, ਇਸ ਕਰਕੇ ਨਾ ਵੀ ਉਹਨਾਂ ਨੂੰ ਫੀਲ ਨਾ ਹੋਵੇ, ਇਸ ਕਰਕੇ ਆਪ ਖੁਦ ਹੀ ਆਪਾਂ ਦਿਹਾੜੀ ਦਿਹਾੜੀ ਜਾਂ ਕਿਤੇ ਮਿਸਤਰੀ ਨਾਲ ਜਾਂ ਕਿਤੇ ਝੋਨਾ ਲਾਉਣ ਜਾਂ ਕਿਤੇ ਘਾਹ ਮਾਰਨ, ਇੱਦਾਂ ਆਪ ਹੀ ਕਰੀਦਾ ਵੀ ਉਹਨਾਂ ਦੇ ਆਰਥਿਕ ਬੋਝ ਨਾ ਪਵੇ ਤੇ ਉਹਨਾਂ ਦਾ ਬੈਲੈਂਸ ਬਣਿਆ ਰਹੇ।
ਹਾਂ, ਇੱਕ ਗਰੀਬ ਬੰਦਾ, ਬਿਲਕੁਲ ਗਰੀਬ ਬੰਦਾ, ਹੁਣ ਗਰੀਬ ਬੰਦਾ ਹੀ ਸਿੱਟੇ ਚੁਗੂਗਾ, ਹੋਰ ਬੰਦਾ ਕੋਈ ਕਮੀ ਕਿਵੇਂ ਸਿੱਟੇ ਚੁਗੂਗਾ ਕਣਕ ਦੇ ਵਿੱਚੋਂ? ਵੀ ਫਿਰ ਗਰੀਬ ਬੰਦਾ ਹੀ ਮਿਸਤਰੀ ਨੂੰ ਦਿਹਾੜੀਆਂ ਜਾਊਗਾ, ਗਰੀਬ ਬੰਦਾ ਹੀ ਜਾ ਕੇ ਤੂੜੀਆਂ ਢੂਊਗਾ ਜਾ ਕੇ। ਤੋ ਗਰੀਬ ਦੀ ਸੁਣਵਾਈ ਕਿਤੇ ਹੈ ਨਹੀਂ। ਆ ਸਾਹਮਣੇ ਉਦਾਹਰਨ ਪਈ ਆ, ਅਸੀਂ ਕੋਈ ਝੂਠ ਨਹੀਂ ਬੋਲਦੇ ਵੀ ਅਸੀਂ ਝੂਠ ਬੋਲਦੇ ਆ। ਆ ਸਾਹਮਣੇ ਉਦਾਹਰਨ ਹੈ, ਇੰਨਾ ਮੁੰਡਾ ਪੜ੍ਹ ਲਿਖ ਕੇ ਤੇ ਘਰੇ ਬੈਠਾ ਹੈ। ਬੜੇ ਸਾਈ ਟਰਾਈ ਕੀਤੀ, ਕੋਈ ਪ੍ਰਾਈਵੇਟ ਜੋਬ ਹੀ ਕਹਿੰਦਾ ਮੈਨੂੰ ਮਿਲ ਜੇ, ਪ੍ਰਾਈਵੇਟ ਜੋਬ ਵੀ ਨਹੀਂ ਕੋਈ ਮਿਲੀ ਇਹਨੂੰ, ਤਾਂ ਸਰਕਾਰੀ ਤਾਂ ਮਿਲਣੀ ਕੀ ਸੀ।
ਉਹ ਲੀਡਰੋ ਸੋਚੋ, ਇਹਨਾਂ ਗਰੀਬਾਂ ਬਾਰੇ ਸੋਚੋ। ਅਜੇ ਤੁਸੀਂ ਕਹਿੰਦੇ ਆ ਵੀ ਅਸੀਂ ਸਰਕਾਰ ਰਿਪੀਟ ਕਰਨੀ ਹੈ, ਸਰਕਾਰ ਅਗਲੀ ਹੋਰ ਕੋਈ ਆ ਜੂਗੀ, ਪਰ ਇਹਨਾਂ ਦੀ ਬਾਂਹ ਨਹੀਂ ਫੜਨੀ, ਕਿਸੇ ਨੇ ਬਾਂਹ ਨਹੀਂ ਫੜਨੀ ਇਹਨਾਂ ਦੀ। ਅੱਗੇ ਸਰਕਾਰਾਂ ਹੋ ਹੋ ਕੇ ਗਈਆਂ, ਉਹੀ ਤੁਸੀਂ ਟੋਪੀਆਂ ਬਦਲ ਕੇ ਦੂਜੇ ਪਾਸੇ ਹੋ ਜਾਂਦੇ ਆ ਤੇ ਨੀਤੀਆਂ ਤੁਹਾਡੀਆਂ ਉਹੀ ਰਹਿੰਦੀਆਂ। ਹੋਰ ਕੋਈ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ, ਸਮਾਜ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਬੱਚਿਆਂ ਨੂੰ ਨਸ਼ੇ ਤੋਂ ਰਹਿਤ ਹੋਣਾ ਚਾਹੀਦਾ ਜਾਂ ਪੜ੍ਹਨਾ ਚਾਹੀਦਾ, ਜਾਂ ਪੜ੍ਹ ਕੇ ਜਦੋਂ ਤੁਸੀਂ ਆਪ ਨਹੀਂ ਲੱਗੇ ਫਿਰ ਤੁਸੀਂ ਕੀ ਇਹੋ ਜਿਹਾ ਮੈਸੇਜ ਕੀ ਦੇਣਾ ਚਾਹੋਗੇ?
ਬਈ ਅਹ ਜਦੋਂ ਬਾਕੀ ਸਹੀ ਗੱਲ ਆ ਤੁਹਾਡੀ ਵੀ ਤੁਸੀਂ ਪ੍ਰੇਰਨਾ ਤਦ ਹੀ ਬਣ ਸਕਦੇ ਹੋ ਜੇ ਤੁਸੀਂ ਖੁਦ ਸਫਲ ਹੋ।
ਹਾਂ
ਮੈਂ ਇਹ ਜਦੋਂ ਮੈਂ ਸੋਚਦਾ ਹੁੰਦਾ ਵੀ ਪਿੰਡ ਦੇ ਬੱਚੇ ਮੈਨੂੰ ਵੇਖ ਕੇ ਡੀਮੋਟੀਵੇਟ ਹੋ ਹੋਣਗੇ ਜਾਂ ਹੋ ਰਹੇ ਨੇ, ਤਾਂ ਜਦੋਂ ਮਾਪੇ ਕਹਿੰਦੇ ਨੇ ਵੀ ਬੱਚਿਓ ਤੁਸੀਂ ਪੜ੍ਹ ਲਓ ਹਨਾ, ਤਾਂ ਉਹਨਾਂ ਦਾ ਉਹ ਇਹੀ ਹੁੰਦਾ ਵੀ ਉਹਨਾਂ ਦਾ ਬੱਚਾ ਯਾਰ ਇੰਨਾ ਪੜ੍ਹਿਆ ਉਹ ਕੀ ਲੱਗ ਗਿਆ, ਅਸੀਂ ਤਾਂ ਨਹੀਂ ਪੜ੍ਹਨਾ। ਉਹਨਾਂ ਦਾ ਉਹ ਇਹੀ ਹੁੰਦਾ ਵੀ ਉਹਨਾਂ ਦਾ ਬੱਚਾ ਯਾਰ ਇੰਨਾ ਪੜ੍ਹਿਆ ਉਹ ਕੀ ਲੱਗ ਗਿਆ, ਅਸੀਂ ਤਾਂ ਨਹੀਂ ਪੜ੍ਹਨਾ।
ਹਾਂ
ਇਸ ਕਰਕੇ ਡੀਮੋਟੀਵੇਟ ਹੋ ਰਹੇ ਨੇ। ਇੱਕ ਕਦੇ ਤਾਂ ਮਤਲਬ ਪ੍ਰੇਰਨਾ ਬਣਨਾ ਸੀ, ਅੱਜ ਡੀਮੋਟੀਵੇਟ ਹੋ ਰਹੇ ਨੇ। ਇਸ ਕਰਕੇ ਮਤਲਬ
ਉਹ ਬੱਚੇ ਫਿਰ ਕਿਤੇ ਨਾ ਕਿਤੇ ਦੂਜੇ ਪਾਸੇ ਨਸ਼ਿਆਂ ਪਾਸੇ ਜਾਂਦੇ ਆ।
ਹਾਂ, ਉਹ ਦੂਜੇ ਪਾਸੇ ਜਾਣਗੇ, ਬਿਲਕੁਲ ਜਾਣਗੇ। ਜਦੋਂ ਤੁਸੀਂ ਇੱਕ ਪਾਸੇ ਤੁਹਾਡਾ ਧਿਆਨ ਹਟ ਗਿਆ ਤਾਂ ਦੂਸਰੇ ਪਾਸੇ ਜਾਣਾ ਸੁਭਾਵਿਕ ਹੀ ਹੈ ਜੀ, ਜਾਵੇਗਾ ਗਲਤ ਪਾਸੇ ਤਾਂ ਜਾਵੇਗਾ, ਸਹੀ ਪਾਸੇ ਹਟੇਗਾ। ਤੇ ਤਾਂ ਕਰਕੇ ਜਿਹੜਾ ਅਹ, ਸਰਕਾਰ ਨੂੰ ਚਾਹੀਦਾ ਵੀ ਕੁਛ ਨਾ ਕੁਛ ਇਹਦੇ ਵਾਸਤੇ ਕਰਦੇ ਰਵੇ ਵੀ, ਕਿਉਂਕਿ ਜਿਹੜੀ ਸਰਕਾਰ ਦੀ ਐਜੂਕੇਸ਼ਨ ਪਾਲਿਸੀ ਨਿਊ ਆਈ ਨਾ, ਉਹਦੇ ਵਿੱਚ ਇਹਦੀਆਂ ਅਜਿਹੀਆਂ ਨੀਤੀਆਂ ਬਣਾਈਆਂ ਨੇ ਮਤਲਬ ਇੱਦਾਂ ਦੇ ਹਾਲਾਤ ਪੈਦਾ ਹੀ ਨਾ ਹੋਣ।
ਹਾਂ, ਵੀ ਇੱਥੇ ਬੱਸਾਂ ਲਾਈਆਂ ਜਾਣ, ਜਵਾਕ ਜਿਹੜੇ ਕੁੜੀਆਂ ਉਹ ਵੀ ਇੱਥੋਂ ਮਤਲਬ ਆਰਾਮ ਨਾਲ ਚਲੇ ਜਾਇਆ ਕਰਨ, ਫਿਰ ਤੁਹਾਨੂੰ ਕੋਈ ਪੈਸੇ ਦੀ ਮਦਦ ਕੀਤੀ ਜਾਵੇ, ਤੁਸੀਂ ਆਪਦਾ ਜਿਹੜਾ ਪੜ੍ਹਾਈ ਦਾ ਖਰਚਾ ਝੱਲ ਸਕੋ, ਮਾਪਿਆਂ ਦੇ ਬੋਝ ਨਾ ਬਣੋ, ਤੇ ਫਿਰ ਹੀ ਆਪਾਂ ਕਹਿ ਸਕਦੇ ਹਾਂ ਵੀ ਸਫਲ ਸਰਕਾਰਾਂ ਆਈਆਂ ਤੇ ਸਾਡੇ ਨਾਲ ਜਿਨ੍ਹਾਂ ਨੇ ਇੰਨੀ ਹਮਦਰਦੀ ਕੀਤੀ ਹੈ। ਤਾਂ ਗੁਰਮੀਤ ਜੀ, ਤੁਸੀਂ ਸਾਡੇ ਚੈਨਲ ਤੇ ਆਏ, ਸਾਨੂੰ ਟਾਈਮ ਦਿੱਤਾ, ਕਿਉਂਕਿ ਅਸੀਂ ਤੁਹਾਨੂੰ ਟਾਈਮ ਤੋਂ ਮੰਗਿਆ ਤੇ ਤੁਸੀਂ ਕੰਮ ਕਰਦੇ ਵੀ ਛੱਡ ਕੇ ਆਏ ਤੇ ਸਾਨੂੰ ਟਾਈਮ ਦਿੱਤਾ। ਅਸੀਂ ਆਪਣੇ ਦੋਵਾਂ ਚੈਨਲਾਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੀ ਅਹ,